ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਸਾਰਿਆਂ ਜਣਿਆਂ ਦਾ। ਟਾਈਮ ਕਿੰਨਾ ਹੋ ਗਿਆ?
9:30।
9:30 ਵਜੇ ਦਾ ਟਾਈਮ ਹੋਇਆ ਤੇ ਹੁਣ ਮੈਂ ਵਲੋਗ ਪਾਉਣ ਲੱਗੀ ਹਾਂ। ਕੱਲ੍ਹ ਮੈਂ ਸਾਗ ਕਿਵੇਂ ਬਣਾਇਆ, ਪੋਹਾ ਕਿਵੇਂ ਬਣਾਇਆ, ਬਸ ਇਹੀ ਦੱਸੂਗੀ ਤੁਹਾਨੂੰ, ਠੀਕ ਹੈ। ਤੇ ਬਾਕੀ ਅੱਜ ਹੈਗਾ ਸ਼ਨੀਵਾਰ, ਅੱਜ ਲੰਮ ਲੇਟੀਆਂ ਮਾਰੀ ਗਈ, ਸ਼ਾਮ ਨੂੰ ਥੋੜ੍ਹਾ ਜਿਹਾ ਦਵਾਈ ਬੂਟੀ ਖਾ ਕੇ ਫਿਰ ਵੀਡੀਓ ਵੂਡੀਓ ਬਣਾਈ ਆ, ਠੀਕ ਹੈ। ਵੀਡੀਓ ਦੇਖਿਓ ਤੁਸੀਂ ਸਾਗ ਮੈਂ ਕਿਵੇਂ ਬਣਾਇਆ, ਠੀਕ ਹੈ। ਫਿਰ ਪੋਹਾ ਆਪਾਂ ਬਣਾਇਆ, ਫਿਰ ਸਾਗ ਬਣਾਇਆ, ਹੋਰ ਕੋਈ ਵੀ ਚੀਜ਼ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ। ਹੁਣ ਪੈ ਗਈ ਹੋਈ ਆ, ਥੋੜ੍ਹਾ ਜਿਹਾ ਮੌਸਮ ਚੇਂਜ ਹੋ ਰਿਹਾ ਨਾ, ਥੋੜ੍ਹੀ ਜਿਹੀ ਦਿੱਕਤ ਆ ਰਹੀ ਹੈ, ਤਾਂ ਥੋੜ੍ਹੀ ਜਿਹੀ ਚੁਸਤੀ ਘੱਟ ਹੈ। ਬਸ ਸ਼ੋਰਟ ਵੀਡੀਓ ਬਣਾਤੀ ਆ, ਕਾਫੀ ਦਿਨਾਂ ਦਾ ਮਨ ਕਰ ਰਿਹਾ ਸੀ। ਅੱਜ ਹੈਗਾ ਰੋਜ਼ ਡੇ, ਅੱਜ ਹੈਗਾ ਰੋਜ਼ ਡੇ, ਆਪਾਂ ਤਾਂ ਹੀ ਵੀਡੀਓਜ਼ ਵਗੈਰਾ ਪਾਤੀਆਂ, ਠੀਕ ਹੈ। ਸਪੈਸ਼ਲ ਦਿਨ, ਸਪੈਸ਼ਲ ਵੀਡੀਓ, ਹੈ ਨਾ। ਦੇਖਿਆ ਕਰੋ ਭਾਈ ਜਾ ਕੇ, ਸ਼ੋਰਟ ਵੀਡੀਓ ਤੋਂ ਦੇਖ ਲਿਆ ਕਰੋ, ਠੀਕ ਹੈ। ਤੇ ਬਾਕੀ ਜਿੰਨੀ ਕੁ ਕੋਸ਼ਿਸ਼ ਹੁੰਦੀ ਆ ਆਪਾਂ ਉਨੀ ਕੁ ਵੀਡੀਓ ਦੇਖ ਲਓ ਬਣਾਉਂਦੇ ਹਾਂ, ਉਨੀ ਕੁ ਮਿਹਨਤ ਜ਼ਰੂਰ ਕਰਦੇ ਹੈਗੇ ਆ। ਬਾਕੀ ਘਰ ਦਾ ਸਾਰਾ ਦਿਨ ਕੰਮ ਲੈ ਕੇ ਬੈਠੇ ਰਹੋ, ਹੈ ਨਾ, ਕਿੱਥੇ ਹਰੇਕ ਜਗ੍ਹਾ 'ਤੇ, ਹੈ ਨਾ, ਕੈਮਰਾ ਸੈੱਟ ਹੁੰਦਾ ਅਤੇ ਨਾ ਹੀ ਦਿਖਾਇਆ ਜਾਵੇ ਔਰ ਨਾ ਹੀ ਦੇਖਿਆ ਜਾਵੇ, ਸਭ ਤੋਂ ਵੱਡੀ ਇਹ ਗੱਲ ਹੈ, ਹੈ ਨਾ, ਕਿ ਘਰ ਦੇ ਕੰਮ ਉਹੀ ਹੁੰਦੇ ਹੈਗੇ ਆ। ਬਸ ਜੋ ਕੁਛ ਖਾਣਾ ਪੀਣਾ ਬਣਾਇਆ ਉਹੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਠੀਕ ਹੈ। Thank you Simran Kaur ji. ਇਹ ਆਪਣਾ ਕੱਲ੍ਹ ਦਾ ਸਾਗ ਬਣਿਆ ਪਿਆ। ਕੱਲ੍ਹ ਦੇ ਵਲੋਗ ਦੇ ਵਿੱਚ ਸਭ ਤੋਂ ਪਹਿਲਾਂ ਮੈਸੇਜ ਆਇਆ ਸਿਮਰਨ ਕੌਰ ਜੀ ਦਾ। Thank you so much Simran Kaur ji dear. ਸਭ ਤੋਂ ਪਹਿਲਾਂ ਤੁਸੀਂ ਵਲੋਗ ਦੇਖਣ ਲਈ ਤੁਹਾਡਾ ਬਹੁਤ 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 ਦਿਲ ਤੋਂ ਧੰਨਵਾਦ, ਜਿਹੜਾ ਤੁਸੀਂ ਆਪਣਾ ਕੀਮਤੀ ਟਾਈਮ ਕੱਢਿਆ, ਠੀਕ ਹੈ। ਹੈਲੋ ਫਰੈਂਡਸ, ਜਿਸ ਤਰ੍ਹਾਂ ਕੱਲ੍ਹ ਸਿਮਰਨ ਕੌਰ ਜੀ ਨੇ ਵਲੋਗ ਦੇਖਿਆ ਸੀ ਪਹਿਲਾਂ, ਬੜੀ ਖੁਸ਼ੀ ਹੁੰਦੀ ਹੈ ਕਿ ਜਦੋਂ ਅਸੀਂ 10 ਕੁ ਮਿੰਟ ਹੀ ਹੁੰਦੇ ਨਾ ਵਲੋਗ ਪਾਏ ਨੂੰ ਜਾਂ 5 ਮਿੰਟ ਵੀ, ਅਤੇ ਜਦੋਂ ਤੁਸੀਂ ਦੇਖਦੇ ਹੋ, ਸੱਚ ਦੱਸਾਂ ਦਿਲ ਖੁਸ਼ ਹੋ ਜਾਂਦਾ ਹੈ ਨਾ। ਕੁਛ ਨਾ ਕੁਛ ਆਪਣਾ ਟਾਈਮ ਕੱਢ ਕੇ ਆਪਾਂ, ਹੈ ਨਾ, ਇੱਕ ਦੂਜੇ ਨਾਲ ਸ਼ੇਅਰ ਕਰਦੇ ਹਾਂ ਜੋ ਵੀ ਚੀਜ਼ਾਂ ਹੁੰਦੀਆਂ, ਜਿਵੇਂ ਵੀ ਬਣਦਾ ਵਲੋਗ। ਸੋ ਦਿਲ ਤੋਂ ਤੁਹਾਡਾ ਧੰਨਵਾਦ ਸਾਰੇ ਜਣਿਆਂ ਦਾ। ਅਤੇ ਵਲੋਗ ਤੋਂ ਅੱਜ ਤੋਂ ਬਾਅਦ ਮੈਸੇਜ ਆਇਆ ਕਰੂਗਾ ਨਾ, ਕੋਈ ਵੀ ਮੇਰੀ ਭੈਣ ਜਾਂ ਮੇਰਾ ਭਰਾ ਵੇ ਵਲੋਗ ਦੇਖਦਾ, ਸਭ ਤੋਂ ਪਹਿਲਾਂ ਵਲੋਗ ਦੇ ਵਿੱਚ ਉਹਨਾਂ ਦਾ ਮੈਂ ਨਾਮ ਲਿਆ ਕਰੂੰਗੀ, ਠੀਕ ਹੈ। ਅੱਜ ਤੋਂ ਇਹ ਚੀਜ਼ ਸ਼ੁਰੂ ਕਰਤੀ ਹੋਈ ਹੈ ਮੈਂ। ਦਿਲ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਨਾਮ ਬੋਲੂੰਗੀ, ਤੁਸੀਂ ਵੀ ਮੈਨੂੰ ਯਾਦ ਰੱਖੋਗੇ, ਮੈਂ ਵੀ ਤੁਹਾਨੂੰ ਯਾਦ ਰੱਖੂੰਗੀ, ਠੀਕ ਹੈ। ਇਹ ਸਾਗ ਆਪਾਂ ਤੜਕਾ ਲਾ ਰਹੇ ਹਾਂ। ਕੱਲ੍ਹ ਜਿਹੜਾ ਬਣਾਇਆ ਸੀ ਘੋਟ ਕੇ ਰੱਖਤਾ ਸੀਗਾ ਅਤੇ ਖੂਬ ਸਾਰਾ ਲਸਣ ਅਦਰਕ ਪਾ ਕੇ, ਅੱਜ ਗਲੀ ਵਿੱਚ ਭਾਈ ਆਇਆ ਸੀਗਾ ਅਤੇ ਖੂਬ ਸਾਰਾ ਲਸਣ ਅਦਰਕ ਪਾ ਕੇ, ਫਿਰ ਦੇਖ ਲਓ ਪਿਆਜ਼ ਮਤਲਬ ਖੁੱਲ੍ਹਾ ਪਾ ਕੇ, ਟਮਾਟਰ ਪਾ ਕੇ ਅਤੇ ਆਪਾਂ ਇਸ ਨੂੰ ਤੜਕਾ ਲਾ ਦਾਂਗੇ। ਥੋੜ੍ਹਾ ਜਿਹਾ ਜ਼ਿਆਦਾ ਸਾਗ ਨੂੰ ਮੈਂ ਤੜਕਾ ਲਾਉਂਗੀ, ਇਸ ਕਰਕੇ ਤੜਕਾ ਥੋੜ੍ਹਾ ਜਿਹਾ ਜ਼ਿਆਦਾ ਬਣਾਇਆ, ਠੀਕ ਹੈ।
ਥੋੜ੍ਹਾ ਜਿਹਾ ਸਿਮ ਗੈਸ ਤੇ ਪਕਾਵਾਂਗੇ ਤਾਂ ਕਿ ਟਮਾਟਰ ਸਾਡੇ ਪਿਸ ਜਾਣ। ਫਿਰ ਉਸ ਤੋਂ ਬਾਅਦ ਜਿਹੜਾ ਵੀ ਨੂਨ ਮਿਰਚ ਇਹਦੇ 'ਚ ਘੱਟ ਹੋਊਗਾ, ਉਹ ਆਪਾਂ ਪਾਵਾਂਗੇ, ਠੀਕ ਹੈ ਦੋਸਤੋ। ਲੈ, ਲੂਣ ਮਿਰਚ ਹੀ ਹੈ ਨਹੀਂ, ਲੂਣ ਮਿਰਚ ਹੈ ਨਹੀਂ। ਭੁੰਨ ਭੁੰਨ ਕੇ ਮੈਂ ਤੜਕਾ ਲਾਵਾਂ ਜੀ ਸਰ੍ਹੋਂ ਦੇ ਸਾਗ ਨੂੰ। ਦਿਲ ਕਰਦਾ ਕਿ ਮੈਂ ਖਾ ਜਾਵਾਂ ਜੀ ਸਰ੍ਹੋਂ ਦੇ ਸਾਗ ਨੂੰ। 2 ਮਿੰਟ ਮੈਂ ਬੈਠ ਗਈ ਸੀ, ਤੜਕਾ ਆਪਣਾ ਭੁੱਜ ਚੁੱਕਿਆ ਹੈ। ਟਮਾਟਰੋਂ ਕੇ ਆਪਣੇ ਛਿਲਕੇ ਜਿਹੜੇ ਹੈਗੇ ਆ, ਉਹ ਬਿਲਕੁਲ ਵੀ ਟਸ ਤੋਂ ਮਸ नहीं हुए हैं, इसलिए इसको कड़छी से ऐसे ऐसे दबा के ठेस लेंगे। दोस्तों, थोड़ी सी हिंदी कमज़ोर है, पर बोलने का बड़ा शौक है। इसको ऐसे ऐसे फे लेंगे, फे फे के, फे फे के इसको इसमें डालेंगे अब मसाले। ਨਮਕ ਪਾਵਾਂਗੇ, ਮਿਰਚ ਪਾਵਾਂਗੇ, ਥੋੜ੍ਹਾ ਜਿਹਾ ਨਮਕ ਹੋਰ ਪਾਵਾਂਗੇ। ਹਲਦੀ ਤਾਂ ਆਪਾਂ ਇਹਦੇ 'ਚ ਪਾਣੀ ਨਹੀਂ। ਬਸ, ਹੋਰ ਕੀ ਕਰਨਾ ਦੋਸਤੋ? ਬਿਲਕੁਲ ਸਾਡਾ ਤੜਕਾ ਲਾਲ ਹੋ ਗਿਆ। ਹੁਣ ਇਹਦੇ 'ਚ ਪਾਵਾਂਗੇ ਸਾਗ, ਵਧੀਆ ਜਿਹਾ ਘੁਲਿਆ ਘੁਲਿਆ ਸਾਗ। ਤੜਕਾ ਜ਼ਿਆਦਾ, ਸਾਗ ਥੋੜ੍ਹਾ, ਫੇਰ ਆਉਂਦਾ ਖਾਣ ਦਾ ਮਜ਼ਾ। ਠੀਕ ਹੈ, ਸਹੀ ਹੈ ਨਾ? ਮੇਰੇ ਪਤੀ ਦੇਵ ਕਹਿੰਦੇ ਸਾਗ ਨਾ ਢਿੱਲਾ ਨਾ ਬਣਾਈਂ। ਦੱਸੋ ਹੁਣ ਸਾਗ ਆਪ ਹੀ ਢਿੱਲਾ ਬਣ ਗਿਆ, ਮੈਂ ਕੀ ਕਰਾਂ, ਹੈਂ? ਹੁਣ ਇਹਦੇ 'ਚ ਕਸਾਬ ਕਿਵੇਂ ਲਿਆਵਾਂ ਮੈਂ? ਚੱਕੋ ਭਾਈ, ਲੱਗ ਗਿਆ ਸਾਗ ਨੂੰ ਤੜਕਾ। ਸਿਮ ਗੈਸ ਤੇ ਇਹਨੂੰ ਪਕਾਵਾਂਗੇ, ਫਿਰ ਖਾਵਾਂਗੇ। ਹੈਲੋ ਫਰੈਂਡਸ, ਅੱਜ ਮੈਂ ਤੁਹਾਡੇ ਨਾਲ ਇੱਕ ਸਾਗ ਤੜਕਾ ਸ਼ੇਅਰ ਕੀਤਾ, ਇੱਕ ਆਪਾਂ ਬਣਾਵਾਂਗੇ ਪੋਹਾ, ਠੀਕ ਹੈ। ਸਭ ਤੋਂ ਪਹਿਲਾਂ ਕੜ੍ਹੀ ਪੱਤਾ, ਘਿਓ ਗਰਮ ਹੋ ਚੁੱਕਾ, ਪਿਆਜ਼ ਔਰ ਕੜ੍ਹੀ ਪੱਤਾ ਪਾਵਾਂਗੇ, ਥੋੜ੍ਹੀ ਜਿਹੀ ਪਾਵਾਂਗੇ ਵਿੱਚ ਰਾਈ, ਠੀਕ ਹੈ। ਕਈ ਵਾਰ ਨਾ, ਜਿਵੇਂ ਮੈਂ ਵਲੌਗ ਦੇ ਵਿੱਚ ਦੱਸਦੀ ਹਾਂ ਨਾ, "दाने दाने पे लिखा है खाने वाले का नाम।" ਇਹ ਸਾਗ ਤੜਕਾ ਨਾ ਮੇਰਾ ਖਾਣ ਨੂੰ ਜੀ ਨਹੀਂ ਸੀ ਕਰਦਾ, ਕਿਉਂਕਿ ਮੈਂ ਕੱਲ੍ਹ ਤਾਜ਼ਾ ਤਾਜ਼ਾ ਸਾਗ ਖਾ ਚੁੱਕੀ ਸੀ। ਅੱਜ ਮੇਰੇ ਹਸਬੈਂਡ ਦਾ ਸਪੈਸ਼ਲ ਫੋਨ ਆਇਆ ਸੀਗਾ ਕਿ ਤੂੰ ਕੀ ਬਣਾ ਰਹੀ ਹੈ? ਵੈਸੇ ਇਹਨਾਂ ਦਾ ਖਾਣਾ ਉੱਥੇ ਹੀ ਹੁੰਦਾ ਹੈ, ਹੈ ਨਾ। 2 ਦਿਨ ਗਏ ਹੋਏ ਆ, ਤੁਹਾਨੂੰ ਦੱਸਿਆ ਸੀ ਨਾ, 2 ਦਿਨ ਦੀ ਡਿਊਟੀ ਇਹਨਾਂ ਦੀ।
ਮੈਨੂੰ ਕਹਿੰਦੇ, "ਕੀ ਬਣਾਏਂਗੀ?" ਮੈਂ ਕਿਹਾ, ਸਾਗ ਨੂੰ ਤੜਕਾ ਲਾ ਲੈਂਦੀ ਹਾਂ। ਮੇਰਾ ਮਨ ਸੀ ਕੁਛ ਹਲਕਾ ਫੁਲਕਾ ਖਾਣ ਦਾ, ਜਿਸ ਤਰ੍ਹਾਂ ਮੈਂ ਇਹ ਪੋਹਾ ਮੈਂ ਹੁਣ ਵੀ ਬਣਾਉਂਗੀ। ਹੁਣੇ ਫੋਨ ਆ ਗਿਆ ਵੀ ਮੈਂ ਨਹੀਂ ਆ ਰਿਹਾ। ਮੈਂ ਕਿਹਾ ਦੱਸ। ਥੋੜ੍ਹੀ ਜਿਹੀ ਹਲਦੀ ਪਾਉਂਗੀ, ਨਮਕ ਤਾਂ ਆਪਾਂ ਪਾਵਾਂਗੇ ਹੀ ਪਾਵਾਂਗੇ, ਹੈ ਨਾ? ਥੋੜ੍ਹਾ ਜਿਹਾ ਪਾ ਦਾਂਗੇ ਨਮਕ, ਥੋੜ੍ਹੀ ਜਿਹੀ ਪਾ ਦਾਂਗੇ ਹਲਦੀ। ਹੁਣ ਪਾ ਦਾਂਗੇ ਹਿਲਾ ਕੇ ਪੋਹਾ। ਮੇਰਾ ਤਾਂ ਨਾ ਬਾਹਲਾ ਜੀ ਕਰਦਾ ਰਹਿੰਦਾ, ਕਦੇ ਆਹ ਬਣਾ ਕੇ ਖਾ ਲਾਂ, ਕਦੇ ਆਹ ਬਣਾ ਕੇ ਖਾ ਲਾਂ। ਪੋਹਾ ਥੋੜ੍ਹਾ ਜਿਹਾ ਮੈਂ ਗਿੱਲਾ ਹੀ ਰੱਖਿਆ ਹਜੇ, ਕਿਉਂਕਿ ਪੋਹਾ ਨਾ ਥੋੜ੍ਹਾ ਖੜ੍ਹਾ ਖੜ੍ਹਾ ਹੈ। ਇਹ ਮੰਡੀ ਤੋਂ ਲਿਆਂਦਾ ਸੀ ਅਸੀਂ ਖੁੱਲ੍ਹਾ ਪੋਹਾ। ਲਿਆਂਦਾ ਹੈ ਨਹੀਂ ਵੈਸੇ ਅਸੀਂ ਖੁੱਲ੍ਹਾ ਕਦੇ, ਪਰ ਇਹ ਥੋੜ੍ਹਾ ਜਿਹਾ ਨਾ ਠੀਕ ਠੀਕ ਨਿਕਲਿਆ, ਜ਼ਿਆਦਾ ਠੀਕ ਨਹੀਂ ਨਿਕਲਿਆ। ਮੇਰਾ ਨਾ 4-5 ਦਿਨ ਹੋ ਗਏ, ਮੇਰਾ ਮਨ ਨਹੀਂ ਕਰ ਰਿਹਾ ਨਾ ਕੰਮ ਕਰਨ ਨੂੰ, ਨਾ ਵੀਡੀਓ ਬਣਾਉਣ ਨੂੰ। ਬਸ ਅਣਸਰਦੇ ਨੂੰ ਬਣਾਈ ਜਾਂਦੀ ਹਾਂ। ਇਹ ਮੈਂ ਤੁਹਾਨੂੰ ਚੀਜ਼ ਬਿਲਕੁਲ ਸੱਚ ਦੱਸ ਰਹੀ ਹਾਂ, ਝੂਠ ਨਹੀਂ ਬੋਲਦੀ ਮੈਂ। ਘਰ ਦਾ ਕੰਮ ਵੀ ਮੈਂ ਬਸ ਵੈਸੇ ਹੀ ਕਰ ਰਹੀ ਹਾਂ, ਜਿਸ ਬਿਨਾਂ ਨਹੀਂ ਸਰਦਾ ਪਿਆ। ਅਦਰਵਾਈਜ਼ ਮੇਰਾ ਮਨ ਨਹੀਂ ਕਰਦਾ ਪਿਆ ਕੰਮ ਕਰਨ ਨੂੰ। ਜੀ ਕਰਦਾ ਬਸ ਸੁੱਤੀ ਰਵਾਂ, ਸੁੱਤੀ ਰਵਾਂ। ਤਾਂ ਹੀ ਬਿਸਤਰੇ ਦੇ ਵਿੱਚ ਹੀ ਮੈਂ ਮੰਗਵਾ ਕੇ ਖਾ ਲਿਆ ਸੀ ਕੱਲ੍ਹ ਬਰਗਰ। ਉਸ ਤੋਂ ਬਾਅਦ ਜਿਹੜਾ ਮੈਂ ਕੰਮ ਕੀਤਾ, ਬਸ ਮੈਨੂੰ ਪਤਾ ਹੈ। ਮਜਬੂਰੀ ਬਣ ਜਾਂਦੀ ਕਿਸੇ ਟਾਈਮ ਘਰ ਦਾ ਕੰਮ ਕਰਨਾ ਵੀ। ਬਹੁਤ ਨਹੀਂ, ਬਹੁਤ ਜ਼ਿਆਦਾ ਵੱਡੀ ਮਜਬੂਰੀ ਬਣ ਜਾਂਦੀ ਹੈ। ਹੁਣ ਪਾ ਦਾਂਗੇ ਬਸ ਨਿੰਬੂ ਅੱਧਾ। ਇਹ ਲਿੱਸੇ ਲਿੱਸੇ ਜਿਹੇ ਨਿੰਬੂ ਲਿਆਏ ਆ ਮੇਰਾ ਪਤੀ। ਇਹ ਕੁੱਤਾ ਭੌਂਕਦਾ ਹੀ ਰਹਿੰਦਾ ਹੈ, ਭੌਂਕਦਾ ਹੀ ਰਹਿੰਦਾ। ਜਿੱਥੇ ਕਿਸੇ ਨੂੰ ਕਹਿਣ ਜਾਓ ਨਾ, ਤੇ ਮੂੰਹ ਬਣਾ ਲੈਣਗੇ ਵੀ ਸਾਨੂੰ ਕਹਿ ਕਿਉਂ ਦਿੱਤਾ ਹੈਂ। ਸਾਰਾ ਦਿਨ ਕੁੱਤਾ ਭੌਂਕਦਾ, ਜਦੋਂ ਦੇ ਸ਼ਿਫਟ ਹੋ ਕੇ ਆਏ ਨਾ, ਉਦੋਂ ਦੇ ਕੁੱਤਾ ਭੌਂਕੀ ਜਾਂਦਾ, ਭੌਂਕੀ ਜਾਂਦਾ, ਚੁੱਪ ਹੀ ਨਹੀਂ ਕਰਦਾ। ਇੰਨੇ ਡਿਸਟਰਬ ਹੁੰਦੇ ਆ ਸਾਰੇ, ਪਰ ਕਹਿੰਦੇ ਨਹੀਂ ਕੋਈ ਵੀ। ਚਲੋ, ਇਹ ਦੇਖੋ, ਵੈਸੇ ਤਾਂ ਵਧੀਆ ਬਣਦਾ ਹੈ। ਚੱਕ, ਢੱਕਣ ਹੈ ਨਹੀਂ ਮੇਰੇ ਕੋਲ ਇਹਦਾ, ਇਸ ਕਰਕੇ ਚੱਕ ਲਈ। ਤੇ ਇਹ ਹੈ ਆਪਣਾ ਸਾਗ।
ਕੁਛ ਚਟਪਟੀਆਂ ਜਿਹੀਆਂ ਚੀਜ਼ਾਂ ਖਾਣ ਨੂੰ ਜੀ ਕਰਦਾ ਪਿਆ। ਬਿਲਕੁਲ ਡਾਊਨ ਹੋਇਆ ਪਿਆ ਸਰੀਰ ਮੇਰਾ ਬਿਲਕੁਲ ਹੀ। ਬਣਿਆ ਬਹੁਤ ਸਵਾਦ ਹੈ ਇਹ। ਓਕੇ ਜੀ, ਬਾਏ ਬਾਏ ਦੋਸਤੋ, ਕੱਲ੍ਹ ਨੂੰ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਲੈ ਕੇ। ਪੋਹਾ ਕਿਵੇਂ ਲੱਗਿਆ ਤੇ ਸਰੋਂ ਦਾ ਸਾਗ ਕਿਵੇਂ ਲੱਗਿਆ ਤੜਕੇ ਵਾਲਾ, ਜ਼ਰੂਰ ਦੱਸਿਓ। ਸ਼ਾਮ ਨੂੰ ਮਸਤੀ ਮਾਰੀ ਜਾਂਦਾ ਮਿੱਠੂ, ਦੇਖ ਲਓ, ਬੱਚਿਆਂ ਵਾਂਗੂ ਸੋ ਜਾਂਦਾ ਹੈ ਨਾ। ਓਕੇ ਜੀ ਦੋਸਤੋ, ਬਾਏ ਬਾਏ।